ਇਹ ਹੈ ਕਾਫਲਾ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ਼ ਦਾ, ਜਿਹਦੇ ਵਿੱਚ ਅਠੱਤੀ ਗੱਡੀਆਂ ਦਾ ਕਾਫਲਾ ਹੈ। ਇਹ ਉਹ ਹੀ ਕੇਜਰੀਵਾਲ਼ ਨੇ ਜਦੋਂ ਸੱਤਾ ਦੇ ਵਿੱਚ ਨਹੀਂ ਸੀਗੇ ਤੇ ਵੱਡੀਆਂ ਵੱਡੀਆਂ ਗੱਲਾਂ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਸੀ, ਵੀਆਈਪੀ ਕਲਚਰ ਖਤਮ ਕਰਨ ਦੀਆਂ ਗੱਲਾਂ ਕਰਦੇ ਸਨ। ਤੇ ਆਹ ਦੇਖ ਲਓ ਹੁਣ ਇਹਨਾਂ ਦਾ ਹਾਲ, ਅਠੱਤੀ ਗੱਡੀਆਂ ਦਾ ਕਾਫਲਾ।